ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਸ੍ਰੀ ਹਰਕਮਲਪ੍ਰੀਤ ਸਿੰਘ ਠੱਕ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਨ ਸਿੰਘ ਜੀ ਬੱਲ ਔਰ ਡੀਐਸਪੀ ਮਨਜੀਤ ਸਿੰਘ ਡੀਐਸਪੀ ਟ੍ਰੈਫਿਕ, ਜਿਨ੍ਹਾਂ ਦੀ ਅਗਵਾਈ ਹੇਠ ਤੇ ਅਲੱਗ-ਅਲੱਗ ਨਾਕਾਬੰਦੀ ਕਰਕੇ ਤੇ ਆਪਣੇ ਮੋਟਰਸਾਈਕਲ ਵਗੈਰਾ, ਗੱਡੀਆਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਆ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਅੱਜ ਅਸੀਂ ਬੁਲਟ ਦੇ ਪਟਾਕੇ ਮਾਰਦੇ ਦੋ ਮੋਟਰਸਾਈਕਲ ਆਪਾਂ ਬਾਉਂਡ ਕੀਤੇ ਆ ਔਰ 10 ਚਲਾਨ ਕੀਤੇ ਆ ਔਰ ਲੋਕਾਂ ਨੂੰ ਅਵੇਅਰਨੈਸ ਵੀ ਕਰਾ ਕਰਾ ਰਹੇ ਆ ਟ੍ਰੈਫਿਕ ਦੇ ਰੂਲਾਂ ਬਾਰੇ ਵੀ ਆਪਣਾ ਹੈਲਮਟ ਪਾ ਕੇ ਰੱਖੋ, ਜਿਹੜੀ ਬੈਲਟ, ਸੀਟ ਬੈਲਟ ਲਾ ਕੇ ਰੱਖੋ। ਉਹ ਲੋਕਾਂ ਦਾ ਜੋ ਮਰਜ਼ੀ ਆ, ਪਰ ਅਸੀਂ ਇਹੋ ਜਿਹਾ ਕੋਈ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ।
ਕੋਈ ਟਿੱਪਰ ਸਵਾਰੀ ਦਾ ਬੁਲਟ ਦੇ ਪਟਾਕੇ ਨਾਲ?
ਹਾਂਜੀ, ਬਿਲਕੁਲ ਬਾਉਂਡ ਕੀਤੇ ਜਾ ਰਹੇ ਆ ਜੀ, ਬਾਕੀ ਉਹਨਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਆ।
ਓਵਰਲੋਡ ਗੱਡੀਆਂ ਵਾਲਿਆਂ ਨੂੰ ਕੀ ਹੈ?
ਓਵਰਲੋਡ ਗੱਡੀਆਂ ਵਾਲਿਆਂ ਨੂੰ ਵੀ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਜੀ।
ਹੁਣ ਤੱਕ ਕਿੰਨੇ ਚਲਾਨ, ਕਿੰਨੇ ਬੌਂਡ?
ਅੱਜ 10 ਕੁ ਚਲਾਨ ਹੋਏ ਆ, ਤਿੰਨ ਮੋਟਰਸਾਈਕਲ ਬੰਦ ਹੋਏ ਆ ਜੀ।
ਇਸੇ ਤਰ੍ਹਾਂ ਹੀ ਸਰ ਚੱਲਦੇ ਰਹੇਗੇ?
ਇਸੇ ਤਰ੍ਹਾਂ ਚੱਲਦਾ ਰਹੂਗਾ ਜੀ। ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਸ੍ਰੀ ਹਰਕਮਲਪ੍ਰੀਤ ਸਿੰਘ ਠੱਕ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਨ ਸਿੰਘ ਜੀ ਬੱਲ ਔਰ ਡੀਐਸਪੀ ਮਨਜੀਤ ਸਿੰਘ ਡੀਐਸਪੀ ਟ੍ਰੈਫਿਕ, ਜਿਨ੍ਹਾਂ ਦੀ ਅਗਵਾਈ ਹੇਠ ਤੇ ਅਲੱਗ-ਅਲੱਗ ਨਾਕਾਬੰਦੀ ਕਰਕੇ ਤੇ ਆਪਣੇ ਮੋਟਰਸਾਈਕਲ ਵਗੈਰਾ, ਗੱਡੀਆਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਆ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਅੱਜ ਅਸੀਂ ਬੁਲਟ ਦੇ ਪਟਾਕੇ ਮਾਰਦੇ ਦੋ ਮੋਟਰਸਾਈਕਲ ਆਪਾਂ ਬਾਉਂਡ ਕੀਤੇ ਆ ਔਰ 10 ਚਲਾਨ ਕੀਤੇ ਆ ਔਰ ਲੋਕਾਂ ਨੂੰ ਅਵੇਅਰਨੈਸ ਵੀ ਕਰਾ ਕਰਾ ਰਹੇ ਆ ਟ੍ਰੈਫਿਕ ਦੇ ਰੂਲਾਂ ਬਾਰੇ ਵੀ ਆਪਣਾ ਹੈਲਮਟ ਪਾ ਕੇ ਰੱਖੋ, ਜਿਹੜੀ ਬੈਲਟ, ਸੀਟ ਬੈਲਟ ਲਾ ਕੇ ਰੱਖੋ। ਉਹ ਲੋਕਾਂ ਦਾ ਜੋ ਮਰਜ਼ੀ ਆ, ਪਰ ਅਸੀਂ ਇਹੋ ਜਿਹਾ ਕੋਈ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ।
ਕੋਈ ਟਿੱਪਰ ਸਵਾਰੀ ਦਾ ਬੁਲਟ ਦੇ ਪਟਾਕੇ ਨਾਲ?
ਹਾਂਜੀ, ਬਿਲਕੁਲ ਬਾਉਂਡ ਕੀਤੇ ਜਾ ਰਹੇ ਆ ਜੀ, ਬਾਕੀ ਉਹਨਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਆ।
ਓਵਰਲੋਡ ਗੱਡੀਆਂ ਵਾਲਿਆਂ ਨੂੰ ਕੀ ਹੈ?
ਓਵਰਲੋਡ ਗੱਡੀਆਂ ਵਾਲਿਆਂ ਨੂੰ ਵੀ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਜੀ।
ਹੁਣ ਤੱਕ ਕਿੰਨੇ ਚਲਾਨ, ਕਿੰਨੇ ਬੌਂਡ?
ਅੱਜ 10 ਕੁ ਚਲਾਨ ਹੋਏ ਆ, ਤਿੰਨ ਮੋਟਰਸਾਈਕਲ ਬੰਦ ਹੋਏ ਆ ਜੀ।
ਇਸੇ ਤਰ੍ਹਾਂ ਹੀ ਸਰ ਚੱਲਦੇ ਰਹੇਗੇ?
ਇਸੇ ਤਰ੍ਹਾਂ ਚੱਲਦਾ ਰਹੂਗਾ ਜੀ।
ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਸ਼੍ਰੀ ਹਰਕਮਲਪ੍ਰੀਤ ਸਿੰਘ ਠੱਕ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਨ ਸਿੰਘ ਜੀ ਬੱਲ ਔਰ ਡੀਐਸਪੀ ਮਨਜੀਤ ਸਿੰਘ ਡੀਐਸਪੀ ਟ੍ਰੈਫਿਕ, ਜਿਨ੍ਹਾਂ ਦੀ ਅਗਵਾਈ ਹੇਠ ਤੇ ਅਲੱਗ-ਅਲੱਗ ਨਾਕਾਬੰਦੀ ਕਰਕੇ ਤੇ ਆਪਣੇ ਮੋਟਰਸਾਈਕਲ ਵਗੈਰਾ, ਗੱਡੀਆਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਆ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਅੱਜ ਅਸੀਂ ਬੁਲਟ ਦੇ ਪਟਾਕੇ ਮਾਰਦੇ ਦੋ ਮੋਟਰਸਾਈਕਲ ਆਪਾਂ ਬਾਉਂਡ ਕੀਤੇ ਆ ਔਰ 10 ਚਲਾਨ ਕੀਤੇ ਆ ਔਰ ਲੋਕਾਂ ਨੂੰ ਅਵੇਅਰਨੈਸ ਵੀ ਕਰਾ ਕਰਾ ਰਹੇ ਆ ਟ੍ਰੈਫਿਕ ਦੇ ਰੂਲਾਂ ਬਾਰੇ ਵੀ ਆਪਣਾ ਹੈਲਮਟ ਪਾ ਕੇ ਰੱਖੋ, ਜਿਹੜੀ ਬੈਲਟ, ਸੀਟ ਬੈਲਟ ਲਾ ਕੇ ਰੱਖੋ। ਉਹ ਲੋਕਾਂ ਦਾ ਜੋ ਮਰਜ਼ੀ ਆ, ਪਰ ਅਸੀਂ ਇਹੋ ਜਿਹਾ ਕੋਈ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ।
ਕੋਈ ਟਿੱਪਰ ਸਵਾਰੀ ਜਿੱਦਾਂ ਬੁਲਟ ਦੇ ਪਟਾਕੇ ਨਾਲ?
ਹਾਂਜੀ, ਬਿਲਕੁਲ ਬਾਉਂਡ ਕੀਤੇ ਜਾ ਰਹੇ ਆ ਜੀ, ਬਾਕੀ ਉਹਨਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਆ।
ਓਵਰਲੋਡ ਗੱਡੀਆਂ ਵਾਲਿਆਂ ਨੂੰ ਕੀ ਹੈ?
ਓਵਰਲੋਡ ਗੱਡੀਆਂ ਵਾਲਿਆਂ ਨੂੰ ਵੀ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਜੀ।
ਹੁਣ ਤੱਕ ਕਿੰਨੇ ਚਲਾਨ, ਕਿੰਨੇ ਬੌਂਡ?
ਅੱਜ 10 ਕੁ ਚਲਾਨ ਹੋਏ ਆ, ਤਿੰਨ ਮੋਟਰਸਾਈਕਲ ਬੰਦ ਹੋਏ ਆ ਜੀ।
ਇਸੇ ਤਰ੍ਹਾਂ ਹੀ ਸਰ ਚੱਲਦੇ ਰਹੇਗੇ?
ਇਸੇ ਤਰ੍ਹਾਂ ਚੱਲਦਾ ਰਹੂਗਾ ਜੀ।